ਚੱਲ।
ਇੱਕ ਵਾਰੀ ਨਾ ਇੱਕ ਬੰਦਾ ਪੁੱਛਦਾ, ਕਹਿੰਦੇ ਬਾਬਾ ਦੁਸ਼ਮਣ ਕਿਵੇਂ ਬਣਦੇ ਨੇ ਬੰਦੇ ਦੇ? ਮੈਂ ਕਿਹਾ ਇਹ ਤਾਂ ਇਹੋ ਜਿਹਾ ਥਰਮੋਮੀਟਰ ਹੈ, ਤੂੰ ਆਪ ਪਤਾ ਕਰ ਸਕਦਾ। ਕਹਿੰਦਾ ਉਹ ਕਿਵੇਂ? ਉਹ ਕਹਿੰਦੇ ਜਦ ਤੂੰ ਚੰਗੇ ਕੰਮ ਕਰਨ ਲੱਗ ਗਿਆ ਨਾ ਤਾਂ ਲੋਕ ਤੈਨੂੰ ਆਪਣਾ ਦੁਸ਼ਮਣ ਸਮਝਣ ਲੱਗ ਜਾਣਗੇ, ਤੇਰੀ ਬਦਨਾਮੀ ਕਰਦੇ ਫਿਰਨਗੇ, ਮਾੜਾ ਚੰਗਾ ਕਹਿੰਦੇ ਫਿਰਨਗੇ, ਪਰ ਪਰਵਾਹ ਨਹੀਂ ਕਰਨੀ। ਕਹਿੰਦੇ ਕਰ ਕਰ ਤੇਰੀਆਂ ਚੁਗਲੀਆਂ ਦੁਨੀਆ ਧੋ ਰਹੀ ਤੇਰੇ ਪਾਪ, ਥੋੜੇ ਧੋਤੇ ਦੁਨੀਆ ਨੇ ਤੇ ਥੋੜੇ ਧੋ ਲੈ ਆਪ, ਉੱਠ ਓਏ ਮਨਾ ਨਿਮਾਣਿਆ ਤੂੰ ਕਰ ਗੁਰਾਂ ਦਾ ਜਪ। ਇਹ ਤਾਂ ਜਿਹੜਾ ਕੋਈ ਚੰਗੇ ਕੰਮ ਕਰੂਗਾ ਤਾਂ ਉਹਨੂੰ ਦੁਨੀਆ ਮਾੜਾ ਕਹੂਗੀ ਕਹੂਗੀ, ਟੈਨਸ਼ਨ ਨਹੀਂ ਲੈਣੀ ਕਿਸੇ ਦੀ। ਜੇ ਤੁਸੀਂ ਚੰਗੇ ਕੰਮ ਕਰੋਗੇ ਤਾਂ ਦੁਨੀਆ ਤੁਹਾਡੀ ਦੁਸ਼ਮਣ ਬਣੂਗੀ ਬਣੂਗੀ, ਮਾੜਾ ਕਹੂਗੀ, ਚੰਗੇ ਕੰਮ ਕਰਦੇ ਨੂੰ ਬੰਦਾ ਮਾੜਾ ਕਹੂਗਾ ਹੀ ਕਹੂਗਾ।
ਸਹੀ।
ਠੀਕ ਹੈ, ਆਪਣੇ ਪਰਮਾਤਮਾ ਨੂੰ ਯਾਦ ਰੱਖੋ, ਕਿਸੇ ਦੀ ਟੈਨਸ਼ਨ ਨਹੀਂ ਲੈਣੀ, ਆਪਣੀ ਜ਼ਿੰਦਗੀ ਨੂੰ ਆਨੰਦ ਨਾਲ ਜੀਓ। ਜੈ ਦਾਤਿਆਂ ਦੀ।